ਹੁਣ ਆਪਾਂ ਚੈੱਕ ਕਰਾਂਗੇ ਜਿਵੇਂ ਆਪਣੇ ਕੋਲ ਬੈਟਰੀਆਂ ਪਈਆਂ ਨੇਗੀਆਂ, ਵੀ ਇਹਨਾਂ ਦੇ ਵਿੱਚੋਂ ਬੈਟਰੀ ਕਿਹੜੀ ਖਰਾਬ ਆ ਗਈ। ਤੇ ਆਪਾਂ ਨੂੰ Battry check ਕਰਨ ਵਾਸਤੇ ਇੱਕ ਮਲਟੀਮੀਟਰ ਚਾਹੀਦਾ ਜੀ। ਤੇ ਆਹ ਮਲਟੀਮੀਟਰ ਆਪਾਂ ਲੈ ਲਿਆ, ਇਹਨੂੰ ਆਪਾਂ ਆਹ 20 ਵੋਲਟ ਤੇ ਸੈੱਟ ਕਰ ਲਿਆ। ਹੁਣ ਆਪਾਂ ਇਹਦੀਆਂ ਤਾਰਾਂ ਜੋੜੀਆਂ ਵੀਆਂ ਬੈਟਰੀ ਦੀਆਂ ਸਕੂਟਰੀ ਦੇ ਨਾਲ, ਤੇ ਆਪਾਂ ਇਹਨੂੰ ਇੱਥੋਂ ਕਰਾਂਗੇ ਔਨ। ਔਨ ਕਰਕੇ ਆਪਾਂ ਇਹਨੂੰ ਤੀਜੇ ਗੇਅਰ ਦੇ ਵਿੱਚ ਪੂਰਾ ਪਾਵਾਂਗੇ ਲੋਡ ਇਹਦੇ 'ਤੇ, ਤੇ ਫਿਰ ਇਹਨੂੰ ਆਪਾਂ ਚੈੱਕ ਕਰਦੇ ਹਾਂ ਜੀ ਬੈਟਰੀ ਇਹਨਾਂ ਦੇ ਵਿੱਚੋਂ ਕਿਹੜੀ ਖਰਾਬ ਆ। ਇਹ ਬੈਟਰੀ ਸਹੀ ਆ। ਇਸ ਤੋਂ ਬਾਅਦ ਅਗਲੀ ਬੈਟਰੀ ਦੇਖਾਂਗੇ। ਇਹ ਬੈਟਰੀ ਵੀ ਸਹੀ ਆ। ਅਗਲੀ ਬੈਟਰੀ ਇਹ ਵੀ ਸਹੀ ਆ। ਬਾਅਦ ਆਪਾਂ ਚੌਥੀ Battry check ਕਰਾਂਗੇ। ਇਹ ਬੈਟਰੀ ਖਰਾਬ ਆ ਜੀ, ਇਹ ਵੋਲਟੇਜ ਘੱਟ ਕੱਢਦੀ ਹੈ, ਜਿਵੇਂ 4.53 ਵੋਲਟ। ਬਾਕੀ ਸਾਰੀਆਂ ਬੈਟਰੀਆਂ ਕੱਢਦੀਆਂ ਨੇਗੀਆਂ 12, 12.5 ਵੋਲਟ ਤੋਂ ਉੱਪਰ। ਆਪਣਾ ਟਾਇਰ ਘੁੰਮਦਾ ਗਾ, ਇਹ 'ਤੇ ਲੋਡ ਪਾਇਆ ਵਾ, ਸਕੂਟਰੀ ਚੱਲੀ ਜਾਂਦੀ ਹੈ। ਤੇ ਆਪਾਂ ਇਹਦਾ ਵੋਲਟੇਜ ਚੈੱਕ ਕੀਤਾ ਵੀ ਆਹ ਜਿਹੜੀ ਬੈਟਰੀ ਹੈਗੀ ਚੌਥੇ ਨੰਬਰ ਵਾਲੀ, ਇਹ ਖਰਾਬ ਹੈਗੀ, ਇਹ ਵੋਲਟੇਜ ਘੱਟ ਕੱਢਦੀ ਹੈ।